ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ YouTube channel ਸਫਲਤਾ ਦੀ ਪੌੜੀ ਤੇ। ਅੱਜ ਅਸੀਂ ਪੜਾਂਗੇ ਨਾਟਕਕਾਰ ਦੇ ਬਾਰੇ। ਨਾਟਕਕਾਰ ਕਿਹੜਾ ਆ? ਆਈ.ਸੀ.ਨੰਦਾ ਦੇ ਬਾਰੇ। ਇਹ ਇਕਾਂਗੀਕਾਰ ਵੀ ਹੈ mastercadre ਦੇ ਸਿਲੇਬਸ ਦੇ ਵਿੱਚ ਵੀ ਤੇ ਨਾਟਕਕਾਰ ਵੀ। ਅੱਜ ਅਸੀਂ ਸਿਰਫ ਇਹਦੇ ਨਾਟਕਾਂ ਬਾਰੇ ਪੜਾਂਗੇ। ਸਭ ਤੋਂ ਪਹਿਲਾਂ ਇਹਨਾਂ ਦਾ ਦੇਖਦੇ ਹਾਂ ਜਨਮ। ਜਨਮ ਹੋਇਆ ਇਹਨਾਂ ਦਾ 30 ਸਤੰਬਰ 1892 ਈਸਵੀ ਨੂੰ। ਹੋਇਆ ਕਿੱਥੇ? ਪਿੰਡ ਗਾਂਧੀਆਂ, ਪਨਿਆੜਾ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ। ਪਿਤਾ ਦਾ ਨਾਮ ਸੀ ਦੀਵਾਨ ਭਾਗਮਲ ਨੰਦਾ, ਮਾਤਾ ਦਾ ਨਾਮ ਸੀ ਆਤਮਾ ਦੇਵੀ ਤੇ ਮੌਤ ਹੋਈ ਇਹਨਾਂ ਦੀ 3 ਸਤੰਬਰ 1966 ਈਸਵੀ ਨੂੰ। ਕਿਤੇ ਕਿਤੇ 1965 ਵੀ ਮਿਲਦਾ ਆ। ਕੋਈ ਵੀ ਲੇਖਕ ਆ, ਉਹਦਾ ਜਨਮ ਸਥਾਨ, ਉਹਦੀ ਜਨਮ ਤਰੀਕ, ਉਹਨਾਂ ਦੇ ਮਾਤਾ ਪਿਤਾ ਦਾ ਨਾਮ ਤੇ ਮੌਤ ਦੀ ਤਰੀਕ ਜਿਹੜੀ ਹੈ ਜ਼ਰੂਰ ਯਾਦ ਰੱਖ ਲੈਣੀ, ਕਿਉਂਕਿ ਕੁਛ ਨਾ ਕੁਛ ਇਹਨਾਂ 'ਚ ਕਈ ਵਾਰੀ ਪੁੱਛ ਲੈਂਦੇ ਆ। ਇਹਨਾਂ ਨੂੰ ਕਿਹਾ ਜਾਂਦਾ ਆਧੁਨਿਕ ਪੰਜਾਬੀ ਨਾਟਕ ਦਾ ਪਿਤਾਮਾ। ਬਹੁਤ ਜ਼ਿਆਦਾ ਇੰਪੋਰਟੈਂਟ ਆ, ਯਾਦ ਰੱਖ ਲੈਣਾ। ਪੰਜਾਬੀ ਰੰਗਮੰਚ ਦਾ ਮੋਢੀ ਨਾਟਕਕਾਰ ਕਿਹਾ ਜਾਂਦਾ। ਨਾਟਕ, ਇਕਾਂਗੀ ਤੇ ਨਾਵਲ ਦਾ ਸ਼ਾਹ ਸਵਾਰ ਕਿਹਾ ਜਾਂਦਾ। ਕਹਿੰਦੇ ਨੋਰਾ ਰਿਚਰਡ ਦੇ ਪ੍ਰਭਾਵ ਸਦਕਾ ਇਹਨਾਂ ਨੇ ਨਾਟਕ ਖੇਡਣੇ ਆ ਸ਼ੁਰੂ ਕੀਤੇ। ਨੋਰਾ ਰਿਚਰਡ ਨਾਲ ਰਲ ਕੇ ਇਹਨਾਂ ਨੇ ਸਰਸਵਤੀ ਸਟੇਜ ਸੁਸਾਇਟੀ ਦੀ ਸਥਾਪਨਾ ਕੀਤੀ 1911 ਈਸਵੀ ਵਿੱਚ। ਬਹੁਤ ਜ਼ਿਆਦਾ ਇੰਪੋਰਟੈਂਟ ਆ, ਯਾਦ ਰੱਖ ਲੈਣਾ, ਪੇਪਰ 'ਚ ਕਈ ਵਾਰੀ ਆਉਂਦਾ, ਹਰੇਕ ਪੇਪਰ 'ਚ ਆਉਂਦਾ ਆ। ਨਾਟਕਾਂ ਦੇ ਅੰਤ ਦੀ ਗੱਲ ਕਰੀਏ ਤੇ ਇਹ ਸੁਖਾਂਤਕ ਆ, ਯਥਾਰਥਵਾਦੀ ਧਾਰਾ ਦਾ ਨਾਟਕਕਾਰ ਆ, ਪੱਛਮੀ ਸਾਹਿਤ ਦਾ ਇਹਦੇ ਉੱਤੇ ਪ੍ਰਭਾਵ ਆ ਤੇ ਬੋਲੀ ਜਿਹੜੀ ਇਹਨਾਂ ਦੀ ਠੇਠ ਮੁਹਾਵਰੇਦਾਰ ਸੀ। ਇਹਨਾਂ ਨੇ ਸਟੇਜੀ ਨਾਟਕ ਤੇ ਅਦਾਕਾਰੀ ਦਾ ਮੋਢੀ ਜਿਹੜਾ ਇਹਨਾਂ ਨੂੰ ਕਿਹਾ ਜਾਂਦਾ ਹੈ ਤੇ ਇਹਨਾਂ ਨੇ ਜਿਹੜੇ ਨਾਟਕ ਆ ਉਹ ਸਮਾਜ ਸੁਧਾਰਕ ਲਿਖੇ। ਨਾਟਕ ਕਿਹੜੇ ਕਿਹੜੇ ਇਹਨਾਂ ਦੇ? ਸਾਰੇ ਨਾਟਕ ਇੰਪੋਰਟੈਂਟ ਆ, ਸਾਰਿਆਂ ਦੇ ਸੰਨ ਯਾਦ ਰੱਖ ਲੈਣਾ, ਨਾਮ ਯਾਦ ਰੱਖ ਲੈਣਾ, ਵਿਸ਼ੇ ਯਾਦ ਰੱਖ ਲੈਣਾ। ਸਭ ਤੋਂ ਪਹਿਲਾਂ ਸੁਭੱਦਰਾ 1920 ਈਸਵੀ, ਸ਼ਾਮੂ ਸ਼ਾਹ 1928 ਈਸਵੀ, ਵਰਘਰ 1929 ਈਸਵੀ, ਸੋਸ਼ਲ ਸਰਕਲ 1953 ਈਸਵੀ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਸੁਭੱਦਰਾ ਦੀ। ਪਹਿਲਾ ਨਾਟਕ ਆ ਇਹਨਾਂ ਦਾ। ਇਹਦੇ ਵਿੱਚ ਪੁਨਰ ਵਿਆਹ ਜਿਹੜਾ ਆ, ਵਿਧਵਾ ਦਾ ਜਿਹੜਾ ਪੁਨਰ ਵਿਆਹ ਆ, ਉਹਦਾ ਜਿਹੜਾ ਇਹਦਾ ਵਿਸ਼ਾ ਲਿਆ ਗਿਆ ਆ। ਤੇ ਉਸ ਤੋਂ ਬਾਅਦ ਸ਼ਾਮੂ ਸ਼ਾਹ ਦੀ ਗੱਲ ਕਰਦੇ ਆ। ਇਹ ਸ਼ੇਕਸਪੀਅਰ ਦੇ ਨਾਟਕ ਮਰਚੈਂਟ ਆਫ ਵੀਨਸ ਤੇ ਆਧਾਰਿਤ ਆ। ਬਹੁਤ ਜ਼ਿਆਦਾ ਇੰਪੋਰਟੈਂਟ ਲਾਈਨਾਂ ਯਾਦ ਰੱਖ ਲੈਣਾ ਤੇ ਕਰਜ਼ੇ ਦੀ ਸਮੱਸਿਆ ਇਹਦੇ ਵਿੱਚ ਪੇਸ਼ ਕੀਤੀ ਆ। ਉਸ ਤੋਂ ਬਾਅਦ ਗੱਲ ਕਰਦੇ ਹਾਂ ਵਰਘਰ ਦੀ। ਵਰਘਰ ਦਾ ਦੂਜਾ ਨਾਂ ਜਿਹੜਾ ਲਿੱਲੀ ਦਾ ਵਿਆਹ ਆ। ਪ੍ਰੇਮ ਵਿਆਹ ਤੇ ਮਾਪਿਆਂ ਵੱਲੋਂ ਨਿਸ਼ਚਿਤ ਕੀਤੇ ਵਿਆਹ ਦੀ ਟੱਕਰ ਇਹਦੇ ਵਿੱਚ ਜਿਹੜੀ ਹੈ ਪੇਸ਼ ਕੀਤੀ ਗਈ ਆ। ਉਸ ਤੋਂ ਬਾਅਦ ਇਹਦੇ ਜਿਹੜੇ ਪਾਤਰ ਆ, ਲਿੱਲੀ, ਭਗਤਵੀ, ਜੈਕਸਿਨ ਇਹਦੇ ਪਾਤਰ ਆ ਤੇ ਐਕਟ ਜਿਹੜੇ ਇਹਦੇ ਤਿੰਨ ਆ। ਸੋਸ਼ਲ ਸਰਕਲ ਜਿਹੜਾ ਇਹਦਾ ਆਖਰੀ ਨਾਟਕ ਆ 1953 ਈਸਵੀ ਵਿੱਚ ਲਿਖਿਆ। ਇਹ ਸ਼ਹਿਰੀ ਜੀਵਨ ਦੀ ਮੱਧ ਸ਼੍ਰੇਣੀ ਦੇ ਸਵਾਰਥ ਨਾਲ ਸੰਬੰਧਿਤ ਆ ਤੇ ਇਹਦੇ ਵਿੱਚ ਜਿਹੜੇ ਤਿੰਨ ਐਕਟ ਆ। ਧੰਨਵਾਦ ਸਭ ਦਾ। ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ।